ਪਿਆਰੇ ਸਰੋਤਿਓ, ਫਿਲਾਸਫੀ ਦੀ ਦੁਨੀਆ ਦੇ ਚੈਨਲ ਤੇ ਅੱਜ ਆਪਾਂ ਗੱਲ ਕਰਾਂਗੇ ਭਾਰਤੀ ਦਰਸ਼ਨ ਦੇ ਇਤਿਹਾਸ ਵਿਕਾਸ ਦੇ ਵਿੱਚ ਚੱਲਦੀ ਹੋਈ ਲੜੀ ਦੇ ਮੀਮਾਂਸਾ ਦਰਸ਼ਨ, mimamsa philosophy. ਮੀਮਾਂਸਾ ਦਾ ਸ਼ਾਬਦਿਕ ਅਰਥ ਹੈ ਸਨਮਾਨਿਤ ਵਿਚਾਰ, ਪਰ ਅੱਜ ਕੱਲ੍ਹ ਇਸ ਦਾ ਅਰਥ ਆਲੋਚਨਾਤਮਕ ਜਾਂਚ ਵੀ ਲਿਆ ਗਿਆ ਹੈ। ਵੇਦਾਂ ਦੇ ਕਰਮਕਾਂਡ ਦੀ ਵਿਆਖਿਆ ਨੂੰ ਪੂਰਵ ਮੀਮਾਂਸਾ, ਕਿਉਂਕਿ ਇਹ ਭਾਗ ਪਹਿਲੇ ਆਉਂਦਾ ਹੈ, ਅਤੇ ਗਿਆਨ ਕਾਂਡ ਦੀ ਵਿਆਖਿਆ ਨੂੰ ਉੱਤਰ ਮੀਮਾਂਸਾ ਕਹਿੰਦੇ ਹਨ। ਪਰ ਦੋਵਾਂ ਦੇ ਉਦੇਸ਼ ਵੱਖ ਹੋਣ ਕਾਰਨ ਪਹਿਲੇ ਨੂੰ ਕੇਵਲ ਮੀਮਾਂਸਾ ਅਤੇ ਬਾਅਦ ਵਾਲੀ ਆਲੋਚਨਾ ਨੂੰ ਕੇਵਲ ਵੇਦਾਂਤ ਕਹਿੰਦੇ ਹਨ। ਪੂਰਵ ਮੀਮਾਂਸਾ ਜਾਂ ਮੀਮਾਂਸਾ ਵੇਦਾਂ ਨੂੰ ਅਮਰ ਅਤੇ ਅਪੁਰਸ਼ ਮੰਨਦਾ ਹੈ। ਮੀਮਾਂਸਾ ਦਾ ਉਦੇਸ਼ ਵੇਦਾਂ ਦੇ ਗਿਆਨ ਨੂੰ ਮੁੜ ਸੁਰਜੀਤ ਕਰਦਾ ਹੈ। ਇਸ ਲਈ ਇਹ ਨਿਆਂ ਵੈਸ਼ੇਸ਼ਿਕ ਦੇ ਕਈ ਸਿਧਾਂਤਾਂ ਨੂੰ ਵੀ ਅਪਣਾਉਂਦਾ ਹੈ। ਗਿਆਨ ਵਿਗਿਆਨ ਦੇ ਖੇਤਰ ਵਿੱਚ ਇਹ ਗਿਆਨ ਪ੍ਰਮਾਣਾਂ ਦੀ ਗਿਣਤੀ 6 ਦੱਸਦਾ ਹੈ। ਨਿਆਂ ਦੇ ਚਾਰ ਪ੍ਰਮਾਣਾਂ ਨੂੰ ਮੰਨਦਿਆਂ ਇਹਨਾਂ ਵਿੱਚ ਦੋ ਹੋਰ ਦਾ ਵਾਧਾ ਕਰਦਾ ਹੈ: ਪ੍ਰਤੱਖੀਕਰਨ, ਅਨੁਮਾਨ, ਤੁਲਨਾ, ਸਾਖੀ, ਅਰਥਾਪਤੀ ਅਤੇ ਅਭਾਵ। ਯਾਨੀ ਕਿ ਪਰਸੈਪਸ਼ਨ, ਪ੍ਰਤੱਖੀਕਰਨ, ਅਨੁਮਾਨ, ਇਨਫਰੈਂਸੀ, ਤੁਲਨਾ, ਕੰਪੈਰੀਜ਼ਨ, ਸਾਖੀ, ਟੈਸਟੀਮਨੀ, ਅਰਥਾਪਤੀ, ਇੰਪਲੀਕੇਸ਼ਨ ਤੇ ਅਭਾਵ, ਨਿਗੇਸ਼ਨ। ਹੁਣ ਇਸ ਦਰਸ਼ਨ ਵਿੱਚ ਪ੍ਰਭਾਕਰ, ਕੁਮਾਰਿਲਾ ਅਤੇ ਜੈਮਨੀ ਦਾ ਵਧੇਰੇ ਯੋਗਦਾਨ ਰਿਹਾ ਹੈ। ਅਸ਼ੁੱਧੀ, ਯਾਨੀ ਕਿ ਐਰਰ ਦੇ ਸਿਧਾਂਤ ਸੰਬੰਧੀ ਪ੍ਰਭਾਕਰ ਦੇ ਸਿਧਾਂਤ ਨੂੰ ਅਖਿਆਤੀ ਅਤੇ ਕੁਮਾਰਲਾ ਦੇ ਵਿਚਾਰ ਨੂੰ ਵਿਪਰੀਤ ਖਿਆਤੀਵਾਦ ਆਖਦੇ ਹਨ। ਹੁਣ ਮੀਮਾਂਸਾ ਦੇ ਤੱਤਵ ਗਿਆਨ ਨੂੰ ਯਥਾਰਥਵਾਦ, ਰੀਅਲਿਜ਼ਮ ਦਾ ਨਾਮ ਦਿੱਤਾ ਜਾਂਦਾ ਹੈ, ਕਿਉਂਕਿ ਆਤਮਾਵਾਂ ਦੇ ਨਾਲ ਨਾਲ ਬਾਹਰੀ ਸੰਸਾਰ ਨੂੰ ਵੀ ਮੰਨਦਾ ਹੈ। ਇਸ ਤੋਂ ਇਲਾਵਾ ਜੈਮਨੀ ਦਾ ਧਰਮ ਦਾ ਵਿਚਾਰ ਵੀ ਇੱਥੇ ਕਾਫੀ ਚਰਚਾਯੋਗ ਹੈ। ਅਗਰ ਵੇਦਾਂਤ ਦਰਸ਼ਨ ਦੀ ਗੱਲ ਕਰੀਏ ਤਾਂ ਮੀਮਾਂਸਾ ਦੇ ਉਲਟ ਵੇਦਾਂ ਦੇ ਗਿਆਨ ਕਾਂਡ ਦੀ ਵਿਆਖਿਆ ਨੂੰ ਉੱਤਰ ਮੀਮਾਂਸਾ ਕਹਿੰਦੇ ਹਨ। ਇਹ ਅੰਤਮ ਵਿਆਖਿਆ ਹੈ ਜੋ ਵੇਦਾਂ ਦੇ ਵਰਣਨ ਨੂੰ ਪੂਰਨ ਕਰਦੀ ਹੈ। ਇਸ ਲਈ ਇਸ ਨੂੰ ਵੇਦਾਂ ਦਾ ਅੰਤ ਜਾਂ ਕੇਵਲ ਵੇਦਾਂਤ ਕਹਿੰਦੇ ਹਨ। ਇਸ ਵਿੱਚ 700 AD ਤੋਂ ਬਾਅਦ ਦੇ ਕਈ ਵੈਦਿਕ ਵਿਚਾਰਧਾਰਾ ਵਾਲੇ ਦਾਰਸ਼ਨਿਕਾਂ ਦੇ ਵਿਚਾਰ ਜਿਵੇਂ ਸ਼ੰਕਰ, ਰਾਮਾਨੁਜ, ਮਾਧਵ, ਵਲਭਾਚਾਰੀਆ ਆਦਿ ਸ਼ਾਮਲ ਹਨ। ਇਹ ਵੇਦਾਂ ਨੂੰ ਅੰਤਮ ਗਿਆਨ ਦਾ ਪ੍ਰਮਾਣ ਮੰਨਦੇ ਹਨ। ਇਸ ਲਈ ਵੇਦਾਂ ਤੋਂ ਉੱਪਰ ਜਾਂ ਸ਼ੁੱਧ ਹੋਰ ਕੋਈ ਗਿਆਨ ਨਹੀਂ ਹੈ ਇਹਨਾਂ ਦੇ ਯਾਨੀ ਕਿ ਅਨੁਸਾਰ। ਇਸੇ ਲਈ ਇਹ ਕੇਵਲ ਸ਼ਰੂਤੀ ਸ਼ਬਦ ਜਾਂ ਸਾਖੀ ਨੂੰ ਹੀ ਗਿਆਨ ਦਾ ਸ਼ੁੱਧ ਸਰੋਤ ਮੰਨਦੇ ਹਨ। ਇਹ ਵੇਦਾਂ ਦੇ ਤੱਤ ਵਿਗਿਆਨ ਅਤੇ ਆਤਮਾ ਅਤੇ ਪ੍ਰਮਾਤਮਾ ਦੇ ਵਿਚਾਰਾਂ ਸੰਬੰਧੀ ਆਪਣੀ ਆਪਣੀ ਵਿਆਖਿਆ ਦਿੰਦੇ ਹਨ। ਸ਼ੰਕਰ ਅਨੁਸਾਰ ਇਹ ਦੋਵੇਂ ਦੋ ਨਹੀਂ, ਇਸ ਲਈ ਇਸ ਨੂੰ ਅਦਵੈਤਵਾਦ ਕਹਿੰਦੇ ਹਨ, ਨਾਨ ਡੁਅਲਿਜ਼ਮ। ਇਸ ਲਈ ਉਹ ਮਾਇਆ ਦੇ ਵਿਚਾਰ ਦੀ ਸਹਾਇਤਾ ਲੈਂਦਾ ਹੈ। ਰਾਮਾਨੁਜ ਇਹਨਾਂ ਦੋਵਾਂ ਦੇ ਨਾਲ ਨਾਲ ਸੰਸਾਰ ਨੂੰ ਵੀ ਮਾਨਤਾ ਦਿੰਦਾ ਹੈ ਤੇ ਇਸ ਲਈ ਉਸ ਦੇ ਸਿਧਾਂਤ ਨੂੰ ਵਿਸ਼ਿਸ਼ਟ ਅਦਵੈਤਵਾਦ ਆਖਦੇ ਹਨ। ਮਾਧਵ ਦੇ ਸਿਧਾਂਤ ਨੂੰ ਦਵੈਤਵਾਦ ਆਖਦੇ ਹਨ ਅਤੇ ਵਲਭਾਚਾਰੀਆ ਇਸ ਦਵੈਤਵਾਦ ਦੀ ਵਿਆਖਿਆ ਨੂੰ ਸ਼ੁੱਧ ਅਦਵੈਤਵਾਦ ਕਹਿੰਦੇ ਹਨ। ਵੇਦਾਂਤ ਦਰਸ਼ਨ ਵਧੇਰੇ ਚਰਚਾਯੋਗ ਰਿਹਾ ਹੈ ਅਤੇ ਕਈ ਆਧੁਨਿਕ ਦਾਰਸ਼ਨਿਕ ਇਸ ਤੋਂ ਪ੍ਰਭਾਵਿਤ ਹੋਏ ਸਨ, ਖਾਸ ਕਰਕੇ ਸਵਾਮੀ ਵਿਵੇਕਾਨੰਦ ਇਸ ਦਰਸ਼ਨ ਦੇ ਪ੍ਰਮੁੱਖ ਉਪਾਸਕਾਂ ਵਿੱਚੋਂ ਇੱਕ ਸਨ, ਆਧੁਨਿਕ ਫਿਲਾਸਫਰਾਂ ਦੀ ਅਗਰ ਗੱਲ ਕਰੀਏ ਤੇ। ਹੁਣ ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਅਵੈਦਿਕ ਦਰਸ਼ਨ ਜਿਵੇਂ ਚਾਰਵਾਕ, ਬੁੱਧ ਦਰਸ਼ਨ ਅਤੇ ਜੈਨ ਦਰਸ਼ਨ ਬਾਰੇ ਵੀ ਥੋੜ੍ਹੀ ਬੇਸਿਕ ਇੰਟਰੋਡਕਸ਼ਨ ਜਾਂ ਸੰਖੇਪ ਜਾਣਕਾਰੀ ਦਈਏ। ਅੱਜ ਇੰਨਾ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਸ਼ੁਕਰੀਆ, ਮਿਹਰਬਾਨੀ।